ਪੰਜਾਬੀ ਸਿਨੇਮਾ ਇੱਕ ਮੈਸੇਜ ਦੇਣ ਦੇ ਵਿੱਚ ਬਹੁਤ ਕਾਮਯਾਬ ਹੋ ਰਿਹਾ ਹੈ। ਔਰ ਨੀ ਸੱਸ ਜਿਹੜੀ ਸੱਸ ਕੁੱਟਣੀ 2 ਸੀ, ਇਹ ਕਈ ਪਾਸਿਆਂ ਤੋਂ ਲੋਕਾਂ ਨੂੰ ਮੈਸੇਜ ਦੇਣ 'ਚ ਕਾਮਯਾਬ ਹੋਈ ਹੈ। ਇੱਕ ਲੋਕਾਂ ਨੂੰ ਉਮੀਦ ਸੀ, ਕਿਉਂਕਿ ਇਹਦੀ ਜਿਹੜੀ ਸੀਰੀਜ਼ ਦੀ, ਆਪਾਂ ਇਹਨੂੰ ਸੀਰੀਜ਼ ਹੀ ਕਵਾਂਗੇ, ਸੱਸ ਕੁੱਟਣੀ 1 ਜੋ ਇਹਦੀ ਆਈ ਸੀ ਫਿਲਮ, ਉਹ ਬਹੁਤ ਵਧੀਆ ਫਿਲਮ ਸੀ ਔਰ ਲੋਕਾਂ ਨੇ ਉਹਨੂੰ ਬੜਾ ਇੰਜੋਏ ਕੀਤਾ ਸੀ। ਜੇ ਨਾਂ ਦੇ ਹਿਸਾਬ ਨਾਲ ਜਾਈਏ ਤਾਂ ਲੱਗਦਾ ਪਤਾ ਨਹੀਂ ਕੀ ਹੈ, ਕਿੱਦਾਂ ਹੈਗਾ।
ਸਾਡੇ ਨਾਲ ਜੇਪੀ ਸਿੰਘ ਮੌਜੂਦ ਨੇ। ਕਿਵੇਂ ਲੱਗੀ ਫਿਲਮ ਤੁਸੀਂ ਵੀ ਹੁਣੇ ਦੇਖ ਕੇ ਆਏ?
ਸਤਿ ਸ਼੍ਰੀ ਅਕਾਲ ਜੀ, ਮੈਂ ਧੰਨਵਾਦ ਕਰਾਂਗਾ ਤੁਹਾਡੇ ਡੇਲੀ ਪੋਸਟ ਦਾ, ਜਿਹੜੇ ਟਾਈਮ ਟਾਈਮ ਤੇ ਵਧੀਆ ਵਧੀਆ ਚੀਜ਼ਾਂ ਦਿਖਾਉਂਦੇ ਰਹਿੰਦੇ ਆ। ਵਧੀਆ ਫਿਲਮ ਸੀ ਜੀ। ਪੰਜਾਬੀ ਸਿਨੇਮਾ ਇੱਕ ਮੈਸੇਜ ਦੇਣ ਦੇ ਵਿੱਚ ਬਹੁਤ ਕਾਮਯਾਬ ਹੋ ਰਿਹਾ ਹੈ। ਔਰ ਨੀ ਸੱਸ ਜਿਹੜੀ ਸੱਸ ਕੁੱਟਣੀ 2 ਸੀ, ਇਹ ਕਈ ਪਾਸਿਆਂ ਤੋਂ ਲੋਕਾਂ ਨੂੰ ਮੈਸੇਜ ਦੇਣ 'ਚ ਕਾਮਯਾਬ ਹੋਈ ਹੈ। ਔਰ ਅਸੀਂ ਇਹਦੇ ਇੱਕ ਲੋਕਾਂ ਨੂੰ ਉਮੀਦ ਸੀ, ਕਿਉਂਕਿ ਇਹਦੀ ਜਿਹੜੀ ਸੀਰੀਜ਼ ਦੀ, ਆਪਾਂ ਇਹਨੂੰ ਸੀਰੀਜ਼ ਹੀ ਕਵਾਂਗੇ, ਸੱਸ ਕੁੱਟਣੀ 1 ਜੋ ਇਹਦੀ ਆਈ ਸੀ ਫਿਲਮ, ਉਹ ਬਹੁਤ ਵਧੀਆ ਫਿਲਮ ਸੀ ਔਰ ਲੋਕਾਂ ਨੇ ਉਹਨੂੰ ਬੜਾ ਇੰਜੋਏ ਕੀਤਾ ਸੀਗਾ, ਤੇ ਸੇਮ ਉਦਾਂ ਹੀ ਇਹ
ਜਿਵੇਂ ਨਾਮ ਤੇ ਨਾਮ ਬੰਦਾ ਘਬਰਾਵੇ ਨਾ, ਨਾਮ ਬੜਾ ਖਤਰਨਾਕ ਹੈਗਾ, ਜਿੱਥੇ ਡਰ ਲੱਗਦਾ, ਪਰ ਉਹ
ਬਿਲਕੁਲ, ਮੈਂ ਉਹੀ ਕਹਿ ਰਿਹਾ, ਜੇ ਨਾਂ ਦੇ ਹਿਸਾਬ ਨਾਲ ਜਾਈਏ ਤਾਂ ਲੱਗਦਾ ਪਤਾ ਨਹੀਂ ਕੀ ਹੈ, ਕਿੱਦਾਂ ਹੈਗਾ, ਪਰ ਮੈਂ ਫੇਰ ਕਵਾਂਗਾ ਪੰਜਾਬੀ ਸਿਨੇਮਾ ਬੜੇ ਵਧੀਆ ਲੀਹਾਂ ਤੇ ਜਾ ਰਿਹਾ ਔਰ ਅੱਜ ਇੱਕ ਅੱਛੇ ਅੱਛੇ ਮੈਸੇਜ ਦੇਣ ਦੇ ਵਿੱਚ ਕਾਮਯਾਬ ਹੋ ਰਿਹਾ, ਚਾਹੇ ਉਹ ਆਪਸੀ ਪਿਆਰ ਦੇ ਹੋਣ, ਆਪਸੀ ਪਰਿਵਾਰ ਦੇ ਹੋਣ, ਸੱਭਿਆਚਾਰ ਦੇ ਹੋਣ, ਚਾਹੇ ਉਹ ਇਲੈਕਸ਼ਨਾਂ ਨੂੰ ਲੈ ਕੇ ਹੋਣ, ਚਾਹੇ ਭੂਤ ਬਣਾ ਕੇ ਡਰਾ ਕੇ ਇੱਕ ਉਹਨੂੰ ਸਹੀ ਮੈਸੇਜ ਵਿੱਚ ਲਿਆਉਣ ਦੇ ਹੋਣ, ਤੇ ਬਹੁਤ ਵਧੀਆ ਫਿਲਮ ਸੀ ਜੀ। ਪੰਜਾਬੀ ਸਿਨੇਮਾ ਇੱਕ ਮੈਸੇਜ ਦੇਣ ਦੇ ਵਿੱਚ ਬਹੁਤ ਕਾਮਯਾਬ ਹੋ ਰਿਹਾ ਹੈ। ਔਰ ਨੀ ਸੱਸ ਜਿਹੜੀ ਸੱਸ ਕੁੱਟਣੀ 2 ਸੀ, ਇਹ ਕਈ ਪਾਸਿਆਂ ਤੋਂ ਲੋਕਾਂ ਨੂੰ ਮੈਸੇਜ ਦੇਣ 'ਚ ਕਾਮਯਾਬ ਹੋਈ ਹੈ। ਇੱਕ ਲੋਕਾਂ ਨੂੰ ਉਮੀਦ ਸੀ, ਕਿਉਂਕਿ ਇਹਦੀ ਜਿਹੜੀ ਸੀਰੀਜ਼ ਦੀ, ਆਪਾਂ ਇਹਨੂੰ ਸੀਰੀਜ਼ ਹੀ ਕਵਾਂਗੇ, ਸੱਸ ਕੁੱਟਣੀ 1 ਜੋ ਇਹਦੀ ਆਈ ਸੀ ਫਿਲਮ, ਉਹ ਬਹੁਤ ਵਧੀਆ ਫਿਲਮ ਸੀ ਔਰ ਲੋਕਾਂ ਨੇ ਉਹਨੂੰ ਬੜਾ ਇੰਜੋਏ ਕੀਤਾ ਸੀ। ਜੇ ਨਾਂ ਦੇ ਹਿਸਾਬ ਨਾਲ ਜਾਈਏ ਤਾਂ ਲੱਗਦਾ ਪਤਾ ਨਹੀਂ ਕੀ ਹੈ, ਕਿੱਦਾਂ ਹੈਗਾ।
ਸਾਡੇ ਨਾਲ ਜੇਪੀ ਸਿੰਘ ਮੌਜੂਦ ਨੇ। ਕਿਵੇਂ ਲੱਗੀ ਫਿਲਮ ਤੁਸੀਂ ਵੀ ਹੁਣੇ ਦੇਖ ਕੇ ਆਏ?
ਸਤਿ ਸ਼੍ਰੀ ਅਕਾਲ ਜੀ, ਮੈਂ ਧੰਨਵਾਦ ਕਰਾਂਗਾ ਤੁਹਾਡੇ ਡੇਲੀ ਪੋਸਟ ਦਾ, ਜਿਹੜੇ ਟਾਈਮ ਟਾਈਮ ਤੇ ਵਧੀਆ ਵਧੀਆ ਚੀਜ਼ਾਂ ਦਿਖਾਉਂਦੇ ਰਹਿੰਦੇ ਆ। ਵਧੀਆ ਫਿਲਮ ਸੀ ਜੀ। ਪੰਜਾਬੀ ਸਿਨੇਮਾ ਇੱਕ ਮੈਸੇਜ ਦੇਣ ਦੇ ਵਿੱਚ ਬਹੁਤ ਕਾਮਯਾਬ ਹੋ ਰਿਹਾ ਹੈ। ਔਰ ਨੀ ਸੱਸ ਜਿਹੜੀ ਸੱਸ ਕੁੱਟਣੀ 2 ਸੀ, ਇਹ ਕਈ ਪਾਸਿਆਂ ਤੋਂ ਲੋਕਾਂ ਨੂੰ ਮੈਸੇਜ ਦੇਣ 'ਚ ਕਾਮਯਾਬ ਹੋਈ ਹੈ। ਔਰ ਅਸੀਂ ਇਹਦੇ ਇੱਕ ਲੋਕਾਂ ਨੂੰ ਉਮੀਦ ਸੀ, ਕਿਉਂਕਿ ਇਹਦੀ ਜਿਹੜੀ ਸੀਰੀਜ਼ ਦੀ, ਆਪਾਂ ਇਹਨੂੰ ਸੀਰੀਜ਼ ਹੀ ਕਵਾਂਗੇ, ਸੱਸ ਕੁੱਟਣੀ 1 ਜੋ ਇਹਦੀ ਆਈ ਸੀ ਫਿਲਮ, ਉਹ ਬਹੁਤ ਵਧੀਆ ਫਿਲਮ ਸੀ ਔਰ ਲੋਕਾਂ ਨੇ ਉਹਨੂੰ ਬੜਾ ਇੰਜੋਏ ਕੀਤਾ ਸੀਗਾ, ਤੇ ਸੇਮ ਉਦਾਂ ਹੀ ਇਹ
ਜਿਵੇਂ ਨਾਮ ਤੇ ਨਾਮ ਬੰਦਾ ਘਬਰਾਵੇ ਨਾ, ਨਾਮ ਬੜਾ ਖਤਰਨਾਕ ਹੈਗਾ, ਜਿੱਥੇ ਡਰ ਲੱਗਦਾ, ਪਰ ਉਹ
ਬਿਲਕੁਲ, ਮੈਂ ਉਹੀ ਕਹਿ ਰਿਹਾ, ਜੇ ਨਾਂ ਦੇ ਹਿਸਾਬ ਨਾਲ ਜਾਈਏ ਤਾਂ ਲੱਗਦਾ ਪਤਾ ਨਹੀਂ ਕੀ ਹੈ, ਕਿੱਦਾਂ ਹੈਗਾ, ਪਰ ਮੈਂ ਫੇਰ ਕਵਾਂਗਾ ਪੰਜਾਬੀ ਸਿਨੇਮਾ ਬੜੇ ਵਧੀਆ ਲੀਹਾਂ ਤੇ ਜਾ ਰਿਹਾ ਔਰ ਅੱਜ ਇੱਕ ਅੱਛੇ ਅੱਛੇ ਮੈਸੇਜ ਦੇਣ ਦੇ ਵਿੱਚ ਕਾਮਯਾਬ ਹੋ ਰਿਹਾ, ਚਾਹੇ ਉਹ ਆਪਸੀ ਪਿਆਰ ਦੇ ਹੋਣ, ਆਪਸੀ ਪਰਿਵਾਰ ਦੇ ਹੋਣ, ਸੱਭਿਆਚਾਰ ਦੇ ਹੋਣ, ਚਾਹੇ ਉਹ ਇਲੈਕਸ਼ਨਾਂ ਨੂੰ ਲੈ ਕੇ ਹੋਣ, ਚਾਹੇ ਭੂਤ ਬਣਾ ਕੇ ਡਰਾ ਕੇ ਇੱਕ ਉਹਨੂੰ ਸਹੀ ਮੈਸੇਜ ਵਿੱਚ ਲਿਆਉਣ ਦੇ ਹੋਣ, ਤੇ ਬਹੁਤ ਵਧੀਆ ਫਿਲਮ ਸੀ ਜੀ।